PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਦਿੱਲੀ ਤੋਂ ਡਰਾ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਦਿੱਲੀ ਦੇ ਦਵਾਰਕਾ ਦੇ ਸੈਕਟਰ ਤੇਰਾਂ ਦੇ ਵਿੱਚ ਇੱਕ ਬਹੁਮੰਜ਼ਲਾ ਇਮਾਰਤ ਹੈ, ਉਸ ਦੇ ਵਿੱਚ ਅੱਗ ਲੱਗ ਗਈ ਹੈ ਤੇ ਤੁਹਾਨੂੰ ਸਿੱਧਾ ਅਸੀਂ ਉਹ ਤਸਵੀਰਾਂ ਦਿਖਾਉਂਦੇ ਹਾਂ ਕਿ ਅੱਗ ਕਿੰਨੀ ਜ਼ਬਰਦਸਤ ਹੈ। ਅੱਗ ਦੀਆਂ ਲਪਟਾਂ ਦੂਰ-ਦੂਰ ਤੋਂ, ਕਈ ਕਿਲੋਮੀਟਰ ਦੂਰ ਤੋਂ ਵੀ ਦਿਖਾਈ ਦੇ ਰਹੀਆਂ ਨੇ। ਇਸ ਅਪਾਰਟਮੈਂਟ ਦੀ ਸੱਤਵੀਂ ਮੰਜ਼ਿਲ ਦੇ ਉੱਤੇ ਅੱਗ ਲੱਗੀ ਹੈ ਔਰ ਜਦੋਂ ਅੱਗ ਲੱਗੀ ਤਾਂ ਲੋਕਾਂ ਦੇ ਵਿੱਚ ਪੈਨਿਕ ਕ੍ਰੀਏਟ ਹੋਇਆ, ਭੱਜ ਦੌੜ ਲੋਕਾਂ ਨੇ ਕੋਸ਼ਿਸ਼ ਕੀਤੀ ਬਚਣ ਦੀ ਤੇ ਖਬਰਾਂ ਇਹ ਵੀ ਆ ਰਹੀਆਂ ਨੇ ਕਿ ਅਪਾਰਟਮੈਂਟ ਦੇ ਕੁਝ ਲੋਕ ਬਾਹਰ ਡਿੱਗ ਪਏ ਨੇ ਬਿਲਡਿੰਗ ਦੇ ਵਿੱਚੋਂ ਤੇ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਨੇ। ਫਿਲਹਾਲ ਉਹਨਾਂ ਦਾ ਇਲਾਜ ਵੀ ਕੀਤਾ ਜਾ ਰਿਹਾ ਹੈ, ਲੇਕਿਨ ਤੁਹਾਨੂੰ ਸਿੱਧਾ ਅਸੀਂ ਇਸ ਵਕਤ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਅੱਗ ਬੁਝਾਊ ਦਸਤੇ ਵੱਲੋਂ ਵੀ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਈ ਘੰਟੇ ਹੋ ਚੁੱਕੇ ਨੇ ਅੱਗ ਲੱਗੀ ਨੂੰ, ਪਰ ਹਾਲੇ ਤੱਕ ਪੂਰੇ ਤਰੀਕੇ ਦੇ ਤੌਰ ਦੇ ਉੱਤੇ ਅੱਗ ਦੇ ਉੱਤੇ ਕਾਬੂ ਨਹੀਂ ਪਾਇਆ ਗਿਆ। ਡਰ ਹੁਣ ਜਿਹੜੀਆਂ ਉਸ ਤੋਂ ਨੀਚੇ ਵਾਲੀਆਂ ਮੰਜ਼ਿਲਾਂ ਨੇ ਜਾਂ ਫਿਰ ਆਲੇ ਦੁਆਲੇ ਵਾਲੇ ਫਲੈਟ ਨੇ, ਉਹਨਾਂ ਦੇ ਵਿੱਚ ਵੀ ਕਾਫੀ ਜ਼ਿਆਦਾ ਫੈਲ ਗਿਆ, ਕਿਉਂਕਿ ਸ਼ੱਕ ਹੁਣ ਇਹ ਵੀ ਹੈ, ਖਦਸ਼ਾ ਜਤਾਇਆ ਜਾ ਰਿਹਾ ਕਿ ਜਿਸ ਤਰੀਕੇ ਨਾਲ ਅੱਗ ਲਗਾਤਾਰ ਆਪਣਾ ਦਾਇਰਾ ਵਧਾ ਰਹੀ ਹੈ, ਉਹ ਨਾਲ ਦੇ ਨਜ਼ਦੀਕੀ ਫਲੈਟਾਂ ਨੂੰ ਵੀ ਆਪਣੀ ਜਦ ਵਿੱਚ ਲੈ ਸਕਦੀ ਹੈ। ਪਰ ਤਸਵੀਰਾਂ ਕਿਸ ਤਰੀਕੇ ਨਾਲ, ਵਾਕਈ ਇਹ ਤਸਵੀਰਾਂ ਡਰਾ ਦੇਣ ਵਾਲੀਆਂ ਨੇ। ਸੱਤਵੀਂ ਮੰਜ਼ਿਲ ਦੇ ਉੱਤੇ ਅੱਗ ਲੱਗੀ ਹੈ ਔਰ ਮੌਕੇ ਦੇ ਉੱਤੇ ਅੱਠ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਮੌਜੂਦ ਨੇ, ਜੋ ਲਗਾਤਾਰ ਕੋਸ਼ਿਸ਼ ਕਰ ਰਹੀਆਂ ਨੇ ਕਿ ਅੱਗ ਦੇ ਉੱਤੇ ਕਾਬੂ ਪਾਇਆ ਜਾਵੇ। ਲੇਕਿਨ ਕਿਉਂਕਿ ਗੱਡੀਆਂ ਜ਼ਮੀਨ ਦੇ ਉੱਤੇ ਨੇ ਔਰ ਅੱਗ ਬਹੁਮੰਜ਼ਿਲਾ ਇਮਾਰਤ ਦੀ ਸੱਤਵੀਂ ਮੰਜ਼ਿਲ ਤੇ ਲੱਗੀ ਹੈ, ਦਿੱਕਤ ਜ਼ਰੂਰ ਆ ਰਹੀ ਹੈ, ਲੇਕਿਨ ਫਿਰ ਵੀ ਕੋਸ਼ਿਸ਼ ਇਹੀ ਹੈ ਕਿ ਛੇਤੀ ਤੋਂ ਛੇਤੀ ਅੱਗ ਦੇ ਉੱਤੇ ਕਾਬੂ ਪਾਇਆ ਜਾ ਸਕੇ। ਔਰ ਆ ਸਾਹਮਣੇ ਐਂਬੂਲੈਂਸ ਵੀ ਮੌਕੇ ਤੇ ਆ ਗਈ ਹੈ। ਜਿਹੜੇ ਲੋਕ ਜ਼ਖਮੀ ਹੋਏ ਨੇ, ਅੱਗ ਵਿੱਚ ਝੁਲਸੇ ਨੇ, ਉਹਨਾਂ ਨੂੰ ਹਸਪਤਾਲ ਲਿਜਾਇਆ ਜਾ ਰਿਹਾ ਹੈ ਤੇ ਕਈ ਲੋਕਾਂ ਦੇ ਇਹ ਵੀ ਖਬਰ ਸਾਹਮਣੇ ਆਈ ਹੈ ਕਿ ਫਲੈਟ ਦੇ ਵਿੱਚੋਂ ਬਾਹਰ ਡਿੱਗ ਗਏ ਨੇ। ਹੁਣ ਉਹ ਡਿੱਗੇ ਨੇ ਜਾਂ ਫਿਰ ਖੁਦ ਨੂੰ ਆਪਣੀ ਜਾਨ ਬਚਾਉਣ ਦੇ ਲਈ ਬਾਹਰ ਛਾਲ ਮਾਰ ਦਿੱਤੀ ਹੈ, ਇਹ ਫਿਲਹਾਲ ਸਾਫ਼ ਨਹੀਂ ਹੋ ਪਾਇਆ। ਦਿੱਲੀ ਪੁਲਿਸ ਵੱਲੋਂ ਇਹ ਵੀ ਕਿਹਾ ਗਿਆ ਕਿ ਹਾਲੇ ਤੱਕ ਇਹ ਕਲੀਅਰ ਨਹੀਂ ਹੈ ਕਿ ਕਿਸੇ ਦੇ ਬਹੁਤ ਜ਼ਿਆਦਾ ਸੱਟਾਂ ਲੱਗੀਆਂ ਨੇ। ਹਾਂ, ਸੱਟਾਂ ਜ਼ਰੂਰ ਲੱਗੀਆਂ ਨੇ, ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਤੇ ਫਿਲਹਾਲ ਲੇਟੈਸਟ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਜਿਹੜੀਆਂ ਕਿ ਹੁਣੇ ਕੁਝ ਸਮਾਂ ਪਹਿਲਾਂ ਦੀਆਂ ਤਸਵੀਰਾਂ ਨੇ। ਆ ਲਾਲ ਮਾਰਕ ਦੇ ਵਿੱਚ ਤੁਸੀਂ ਨਿਸ਼ਾਨ ਤੇ ਦੇਖ ਵੀ ਰਹੇ ਹੋ, ਇਹ ਬਹੁ ਮੰਜ਼ਿਲਾ ਇਮਾਰਤ ਦੀ ਜੋ ਸੱਤਵੀਂ ਮੰਜ਼ਿਲ ਹੈ ਜਿੱਥੇ ਅੱਗ ਲੱਗੀ ਹੋਈ ਹੈ। ਪੂਰੇ ਟੌਪ ਦੇ ਉੱਤੇ ਅੱਗ ਲੱਗੀ ਹੋਈ ਹੈ। ਜਿਹੜੇ ਨੀਚੇ ਵਾਲੇ ਫਲੋਰ ਨੇ, ਉਹਨਾਂ ਦੇ ਵਿੱਚ ਵੀ ਇਸ ਵਕਤ ਘਬਰਾਹਟ ਹੈ ਲੋਕਾਂ ਦੇ ਵਿੱਚ। ਆਪਣੀ ਜਾਨ ਬਚਾਉਣ ਦੇ ਲਈ ਸਾਰੇ ਆਪੋ ਆਪਣੇ ਘਰਾਂ ਨੂੰ, ਫਲੈਟਸ ਨੂੰ ਖਾਲੀ ਕਰ ਚੁੱਕੇ ਨੇ। ਔਰ ਜਿੱਥੇ ਅੱਗ ਲੱਗੀ ਹੈ, ਬਿਲਕੁਲ ਉਹਦੇ ਲੈਫਟ ਔਰ ਰਾਈਟ ਸਾਈਡ ਤੇ ਵੀ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਵੀ ਕਾਲਸ ਪੂਰੀ ਤਰੀਕੇ ਨਾਲ ਹੈ, ਤਾਂ ਕਿ ਸੇਕਾ ਉੱਥੇ ਪੈ ਰਿਹਾ ਹੈ। ਲੇਕਿਨ ਜਿਹੜੇ ਆਲੇ ਦੁਆਲੇ ਦੇ ਲੋਕ ਨੇ, ਉਹਨਾਂ ਨੂੰ ਉਹਨਾਂ ਦੇ ਘਰ ਔਰ ਫਲੈਟ ਉਹ ਵੀ ਖਾਲੀ ਕਰਾ ਲਏ ਗਏ ਨੇ, ਉਹਨਾਂ ਨੂੰ ਇਸ ਥਾਂ ਤੋਂ ਦੂਰ ਕਰ ਦਿੱਤਾ ਗਿਆ ਹੈ, ਤਾਂ ਕਿ ਜੇਕਰ ਅੱਗ ਆਪਣਾ ਦਾਇਰਾ ਵਧਾਉਂਦੀ ਹੈ ਤਾਂ ਕਿਸੇ ਤਰੀਕੇ ਦੇ ਨਾਲ ਕਿਸੇ ਜਾਨ ਦਾ ਨੁਕਸਾਨ ਨਾ ਹੋਵੇ। ਹਾਲਾਂਕਿ ਮਾਲੀਆ ਨੁਕਸਾਨ ਤਾਂ ਹੁਣ ਤੱਕ ਕਰੋੜਾਂ ਦਾ ਹੋ ਚੁੱਕਿਆ ਹੈ, ਕਿਉਂਕਿ ਇੱਕ ਪੌਸ਼ ਇਲਾਕਾ ਹੈ ਦਵਾਰਕਾ। DwarkaSector ਤੇਰਾਂ ਦੇ ਵਿੱਚ ਇਹ ਬਹੁਮੰਜ਼ਿਲਾ ਇਮਾਰਤ ਹੈ। ਕਰੋੜਾਂ ਰੁਪਏ ਦੇ ਇੱਥੇ ਘਰ ਨੇ, ਦੋ ਦੋ ਕਰੋੜ ਰੁਪਏ ਦੀ ਕੀਮਤ ਹੈ ਜਿਹੜੇ ਇੱਥੇ ਫਲੈਟਸ ਨੇ। ਉਸ ਇੱਕ ਸੱਤਵੀਂ ਮੰਜ਼ਿਲ ਤੇ ਫਲੈਟ ਦੇ ਵਿੱਚ ਅੱਗ ਲੱਗੀ ਹੈ ਤੇ ਅੱਗ ਕਿੰਨੀ ਖਤਰਨਾਕ ਹੈ, ਹੁਣ ਆਹ ਦੋ ਤਸਵੀਰਾਂ ਵੀ ਦੇਖੋ, ਕਿਸ ਤਰੀਕੇ ਦੇ ਨਾਲ ਬੜੀ ਦੂਰ ਤੋਂ ਇਹ ਕਾਲਾ ਧੂੰਆਂ ਉੱਠਦਾ ਦਿਖਾਈ ਦੇ ਰਿਹਾ ਤੇ ਦੂਸਰੇ ਪਾਸੇ ਅੱਗ ਦੀਆਂ ਲਪਟਾਂ। ਪੂਰੇ ਤਰੀਕੇ ਦੇ ਨਾਲ ਘਰ ਦੇ ਅੰਦਰ ਜਿੰਨਾ ਵੀ ਸਮਾਨ ਪਿਆ ਹੈ, ਇਸ ਅੱਗ ਨੂੰ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਉਹ ਪੂਰੇ ਤਰੀਕੇ ਦੇ ਨਾਲ ਸੜ ਕੇ ਸੁਆਹ ਹੋ ਗਿਆ ਹੋਵੇਗਾ। ਲੇਕਿਨ ਇਸ ਵਕਤ ਜੱਦੋ-ਜਹਿਦ ਇਹੀ ਹੈ ਕਿ ਕਿਸੇ ਤਰੀਕੇ ਦੇ ਨਾਲ ਇਸ ਅੱਗ ਤੇ ਕਾਬੂ ਪਾਇਆ ਜਾ ਸਕੇ।
ਔਰ ਜਿਹੜੇ ਲੋਕ ਜ਼ਖਮੀ ਨੇ ਉਹਨਾਂ ਦਾ ਇਲਾਜ ਪ੍ਰੋਪਰ ਹੋ ਸਕੇ ਔਰ ਜਿਹੜੇ ਲੋਕ ਬਿਲਡਿੰਗ ਦੇ ਵਿੱਚ ਫਸੇ ਹੋਏ ਨੇ ਉਹਨਾਂ ਨੂੰ ਸੇਫਲੀ ਇਸ ਥਾਂ ਦੇ ਉੱਤੋਂ ਕੱਢਿਆ ਜਾ ਸਕੇ। ਸਭ ਤੋਂ ਪਹਿਲਾਂ ਪ੍ਰਾਇੋਰਟੀ ਇਹੀ ਹੈ। ਇਸੇ ਕਰਕੇ ਦਮਕਲ ਵਿਭਾਗ ਦੀਆਂ ਅੱਗ ਬੁਝਾਊ ਜਿਹੜਾ ਦਸਤਾ ਹੈ, ਉਹਦੀਆਂ ਗੱਡੀਆਂ ਮੌਕੇ ਦੇ ਉੱਤੇ ਮੌਜੂਦ ਨੇ। ਲਗਾਤਾਰ ਜੋ ਫਾਇਰ ਫਾਈਟਰਸ ਨੇ ਆਪਣੀ ਕੋਸ਼ਿਸ਼ ਕਰ ਰਹੇ ਨੇ ਕਿ ਅੱਗ ਦੇ ਉੱਤੇ ਕਾਬੂ ਪਾਇਆ ਜਾ ਸਕੇ, ਲੇਕਿਨ ਕਈ ਘੰਟੇ ਬੀਤ ਚੁੱਕੇ ਨੇ, ਹਾਲੇ ਤੱਕ ਅੱਗ ਉਸੇ ਤਰੀਕੇ ਦੇ ਨਾਲ ਹੈ। ਅੱਗ ਘਟਣ ਦੀ ਥਾਂ ਤੇ ਲਗਾਤਾਰ ਵੱਧਦੀ ਜਾ ਰਹੀ ਹੈ। ਲੇਟੈਸਟ ਤਸਵੀਰਾਂ ਵੀ ਅਸੀਂ ਜਿਹੜੀਆਂ ਦੇਖ ਰਹੇ ਹਾਂ, ਹੋਰ ਪੋਰਟਲਸ ਦੇ ਉੱਤੇ ਵੀ ਦੇਖ ਰਹੇ ਹਾਂ, ਲੇਟੈਸਟ ਜੋ ਨਿਊਜ਼ ਏਜੰਸੀਆਂ ਵੱਲੋਂ ਖਬਰ ਦਿੱਤੀ ਗਈ ਹੈ, ਅੱਗ ਲਗਾਤਾਰ ਫੈਲ ਰਹੀ ਹੈ। ਕੋਸ਼ਿਸ਼ ਹਾਲਾਂਕਿ ਕੀਤੀ ਜਾ ਰਹੀ ਹੈ ਕਿ ਅੱਗ ਦੇ ਉੱਤੇ ਕਾਬੂ ਪਾਇਆ ਜਾ ਸਕੇ। ਇਹ ਕਿੱਥੇ ਅੱਗ ਲੱਗੀ ਹੈ, ਤੁਹਾਨੂੰ ਇਹ ਅਸੀਂ ਪੂਰਾ ਦੱਸ ਰਹੇ ਹਾਂ। ਦਿੱਲੀ ਦੇ ਵਿੱਚ ਦਵਾਰਕਾ ਦੇ ਇੱਕ ਸ਼ਬਦ ਅਪਾਰਟਮੈਂਟ ਹੈ, ਸੈਕਟਰ ਜਿਹੜਾ ਦਵਾਰਕਾ ਸੈਕਟਰ ਤੇਰਾਂ ਹੈ, ਉੱਥੇ ਇਹਦੇ ਸੱਤਵੇਂ ਫਲੋਰ ਦੇ ਉੱਤੇ ਅੱਗ ਲੱਗੀ ਹੈ। ਫਾਇਰ ਬ੍ਰਿਗੇਡ ਦਸਤੇ ਦੀਆਂ ਅੱਠ ਗੱਡੀਆਂ ਮੌਕੇ ਦੇ ਉੱਤੇ ਮੌਜੂਦ ਨੇ। ਇੱਕ ਖਾਲੀ ਹੁੰਦੀ ਹੈ, ਦੂਜੀ ਲੱਗਦੀ ਹੈ, ਦੂਜੀ ਖਾਲੀ ਹੁੰਦੀ ਹੈ ਤਾਂ ਤੀਜੀ। ਲਗਾਤਾਰ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਲੇਕਿਨ ਹਾਲੇ ਤੱਕ ਅੱਗ ਦੇ ਉੱਤੇ ਪੂਰੇ ਤਰੀਕੇ ਦੇ ਨਾਲ ਕਾਬੂ ਨਹੀਂ ਪਾਇਆ ਜਾ ਸਕਿਆ। ਇਹ ਵੀ ਸਮਾਚਾਰ ਪ੍ਰਾਪਤ ਹੋ ਰਿਹਾ ਕਿ ਦੋ ਤੋਂ ਲੈ ਕੇ ਤਿੰਨ ਲੋਕ ਗੰਭੀਰ ਜ਼ਖਮੀ ਹੋਏ ਨੇ ਔਰ ਅੱਗ ਦੀ ਲਪੇਟ ਦੇ ਵਿੱਚ ਆਏ ਨੇ। ਜਿਹੜੇ ਲੋਕ ਮੰਜ਼ਿਲ ਤੋਂ ਡਿੱਗ ਕੇ ਜ਼ਖਮੀ ਹੋਏ ਨੇ ਉਹ ਵੱਖਰੇ ਨੇ। ਖਬਰ ਇਹ ਆ ਰਹੀ ਹੈ ਕਿ ਦੋ ਤੋਂ ਤਿੰਨ ਲੋਕ ਐਸੇ ਵੀ ਨੇ ਕਿ ਜਿਹੜੇ ਅੱਗ ਦੀ ਲਪੇਟ ਵਿੱਚ ਆਏ ਨੇ, ਝੁਲਸ ਗਏ ਨੇ, ਲੇਕਿਨ ਫਿਲਹਾਲ ਉਹ ਉਹਨਾਂ ਦੀ ਡੈਥ ਵਗੈਰਾ ਦੀ ਕੋਈ ਖਬਰ ਨਹੀਂ ਹੈ ਔਰ ਉਮੀਦ ਵੀ ਅਸੀਂ ਇਹੀ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਣ, ਕਿਸੇ ਨੂੰ ਵੀ ਐਸੀ ਮੰਦਭਾਗੀ ਖਬਰ ਦਾ ਸਾਹਮਣਾ ਨਾ ਕਰਨਾ ਪਵੇ, ਕਿਸੇ ਨੂੰ ਆਪਣੀ ਜਾਨ ਤੋਂ ਹੱਥ ਨਾ ਧੋਣਾ ਪਵੇ। ਪੈਸਾ ਦੁਬਾਰਾ ਆ ਜਾਊਗਾ, ਘਰ ਹੈ ਦੁਬਾਰਾ ਆ ਜਾਊਗਾ, ਲੇਕਿਨ ਕੀਮਤੀਆਂ ਜਾਨਾਂ ਸਭ ਤੋਂ ਪ੍ਰਾਇੋਰਟੀ ਪ੍ਰਸ਼ਾਸਨ ਦੀ ਵੀ ਉਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਅਸੀਂ ਕੀਮਤੀ ਜਾਨਾਂ ਨੂੰ ਬਚਾ ਸਕੀਏ। ਤਾਂ ਇਸ ਕਰਕੇ ਦੋ ਤੋਂ ਤਿੰਨ ਲੋਕ ਨੇ ਜਿਹੜੀ ਕਿ ਅੱਗ ਦੀ ਜਦ ਵਿੱਚ ਆਏ ਨੇ, ਉਹਨਾਂ ਨੂੰ ਵੀ ਹਸਪਤਾਲ ਲਿਜਾਇਆ ਗਿਆ। ਐਂਬੂਲੈਂਸ ਦੀਆਂ ਤਸਵੀਰਾਂ ਆਹ ਦੇਖੋ, ਐਂਬੂਲੈਂਸ ਦੀਆਂ ਤਸਵੀਰਾਂ ਨੇ। ਲਗਾਤਾਰ ਅਫੜਾ ਦਫੜੀ ਵਾਲਾ ਮਾਹੌਲ ਹੈ, ਲਗਾਤਾਰ ਬੰਦਿਆਂ ਨੂੰ ਵਿੱਚ ਬਿਠਾਇਆ ਜਾ ਰਿਹਾ ਹੈ, ਹੂਟਰ ਮਾਰਦੀਆਂ ਗੱਡੀਆਂ ਲਗਾਤਾਰ ਹਸਪੀਟਲ ਵੱਲ ਨੂੰ ਵੱਧ ਰਹੀਆਂ ਨੇ ਔਰ ਜਿਹੜੇ ਜ਼ਖਮੀ ਨੇ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ ਹੈ। ਤੇ ਦਿੱਲੀ ਫਾਇਰ ਸਰਵਿਸਿਜ਼ ਦੇ ਵੱਲੋਂ ਹਾਲੇ ਤੱਕ ਕੁਝ ਸਮਾਂ ਪਹਿਲਾਂ, ਯਾਨੀ ਕਿ ਹੁਣ ਤੋਂ ਅੱਧਾ ਘੰਟਾ ਪਹਿਲਾਂ ਉਹਨਾਂ ਦਾ ਇੱਕ ਮੈਸੇਜ ਆਇਆ ਸੀ ਜਿਹਦੇ ਵਿੱਚ ਕਿਹਾ ਸੀ ਕਿ ਹਾਲੇ ਤੱਕ ਕੋਈ ਇਨਫੋਰਮੇਸ਼ਨ ਨਹੀਂ ਹੈ ਕਿ ਕੋਈ ਇੰਜਰਡ ਹੋਇਆ ਹੋਵੇ, ਲੇਕਿਨ ਜਿਹੜੀਆਂ ਐਂਬੂਲੈਂਸ ਨੇ ਉਹਨਾਂ ਦੇ ਵਿੱਚ ਲੋਕਾਂ ਨੂੰ ਬਿਠਾ ਕੇ ਭੇਜਿਆ ਜਾ ਰਿਹਾ, ਉਹ ਕੁਝ ਹੋਰ ਹੀ ਬਿਆਨ ਕਰ ਰਹੀਆਂ ਨੇ। ਔਰ ਫਿਲਹਾਲ ਅੱਗ ਉਹਦੀਆਂ ਤਸਵੀਰਾਂ, ਲੇਟੈਸਟ ਤਸਵੀਰਾਂ, ਜ਼ਬਰਦਸਤ ਅੱਗ ਹੈ। ਆਲੇ ਦੁਆਲੇ ਜਿੰਨੀਆਂ ਵੀ ਮੰਜ਼ਿਲਾਂ ਤੁਸੀਂ ਦੇਖ ਸਕਦੇ ਹੋ, ਸਾਰੀਆਂ ਬਹੁ ਮੰਜ਼ਿਲਾ ਇਮਾਰਤਾਂ ਨੇ। ਜਿਸ ਫਲੋਰ ਦੇ ਉੱਤੇ ਅੱਗ ਲੱਗੀ ਹੈ, ਅੱਗ ਬੜੀ ਜ਼ਬਰਦਸਤ ਹੈ। ਕੋਸ਼ਿਸ਼ ਇਹੀ ਹੈ ਕਿ ਅੱਗ ਹੋਰ ਜ਼ਿਆਦਾ ਨਾ ਫੈਲੇ, ਇਸ ਕਰਕੇ ਨਾ ਸਿਰਫ ਪਾਣੀ ਦੀਆਂ ਬੁਛਾੜਾਂ ਇਸ ਅੱਗ ਦੇ ਉੱਤੇ ਸਿੱਟੀਆਂ ਜਾ ਰਹੀਆਂ ਨੇ, ਬਲਕਿ ਆਲੇ ਦੁਆਲੇ ਦੇ ਜੋ ਫਲੈਟਸ ਨੇ, ਜੋ ਬਿਲਡਿੰਗਸ ਨੇ, ਉਹਨਾਂ ਨੂੰ ਵੀ ਗਿੱਲਾ ਕੀਤਾ ਜਾ ਰਿਹਾ ਹੈ ਤਾਂ ਕਿ ਅੱਗ ਆਪਣਾ ਦਾਇਰਾ ਨਾ ਵਧਾ ਸਕੇ। ਤੇ ਹੁਣ ਤੁਹਾਨੂੰ ਪੂਰੀਆਂ ਤਸਵੀਰਾਂ ਦਿਖਾਉਂਦੇ ਹਾਂ ਵਿਦ ਐਂਬੀਐਂਸ ਆਵਾਜ਼ ਦੇ ਨਾਲ ਕਿਸ ਤਰੀਕੇ ਦਾ ਮੌਕੇ ਦੇ ਉੱਤੇ ਮਾਹੌਲ ਬਣਿਆ ਹੋਇਆ ਹੈ।
दो लोग आराम से उतरवा लेते हैं लोगों को, बचा सकते थे। इनको उतारो यार, ये जो ये, ये भैया।
It's going bad. Please do something fast. तीन लोग नीचे गिर गए हैं।